ਸੁੱਲੇ ਨਾਲ ਵਿਆਹ ਕਰਾ, ਦਫਾ ਹੋ ਇੱਥੋਂ।
ਭਾਜੀ, ਇੱਕ ਮਿੰਟ ਰੁਕੀ, ਭਾਜੀ, ਇੱਕ ਮਿੰਟ।
ਔਜਲੇ, ਬੋਲਣਾ ਨਹੀਂ ਯਾਰ ਤੂੰ।
ਨਹੀਂ ਬੋਲਦਾ।
ਤੂੰ ਨਹੀਂ ਬੋਲਣਾ ਵੀਰੇ, ਕਿਸੇ ਨੇ ਨਹੀਂ ਬੋਲਣਾ। ਤੂੰ ਪਤਾ ਕੌਣ ਹੈ ਜਨਾਨੀ? ਤੂੰ ਹੈਗੀ ਕੋਠੇ ਤੇ ਬੈਠੀ, ਇੱਥੇ ਸਾਡੀ ਬਰੋਡ ਤੋਂ ਦੌੜ ਜਾ। ਤੈਨੂੰ ਦੱਸ ਦਿੱਤਾ, ਇਹ ਰਹਿਣੀ ਨਹੀਂ ਫੋਟੋ।
ਗੱਲ ਤਾਂ ਮੇਰੀ ਗੱਲ ਵੀ ਨਹੀਂ ਸੁਣਦੇ ਪਏ।
ਇੱਥੇ ਟੰਗਣੀ ਆ। ਮੈਂ ਕਿਹਾ ਤੇਰੀ YouTube ਤੇ ਵੀ ਟੰਗਣੀ ਤੇਰੀ ਮੈਂ ਇੰਸਟਾਗ੍ਰਾਮ ਤੇ ਜਿਹੜਾ ਸਾਲਾ, ਇੱਕ ਮਿੰਟ ਔਜਲੇ ਯਾਰ, ਥੱਲੇ ਚੱਲ।
ਤੁਸੀਂ ਮੇਰੀ ਗੱਲ ਵੀ ਇੱਕ ਵਾਰੀ ਮੈਂ ਬੋਲਦੀ ਕੀ
ਅਸੀਂ ਨਹੀਂ ਸੁਣਨੀ। ਅਸੀਂ ਨਹੀਂ ਸੁਣਨੀ। ਅਸੀਂ ਤੇਰੀ ਟੰਗਣੀ ਹੈ ਫੋਟੋ। ਮੈਂ ਬੋਲ ਕੇ ਮੈਂ ਬੋਲੂੰਗਾ।
ਵਿਆਹ ਹੋਇਆ ਹੀ ਨਹੀਂ ਆ, ਮੈਂ ਇੱਕ ਮਸਤੀ
ਮੈਂ ਤੈਨੂੰ ਕਿਹਾ ਮੈਂ ਟੰਗਣੀ ਹੈ, ਮੈਂ ਇੰਡੀਆ ਤੱਕ YouTube ਤੇ ਚਾੜਨੀ ਹੈ। ਇਹਨੂੰ ਦਿਖਾ ਲਓ, YouTube ਕੱਢ ਕੇ ਦਿਖਾ ਸਾਹਿਬ।
21 ਸਾਲਾਂ ਦੀ ਮੈਂ ਹੈਗੀ, ਮੈਂ ਏਡੀ ਛੇਤੀ ਵਿਆਹ ਕਿੱਥੋਂ ਕਰਾ ਲੈਣਾ?
ਸਾਹਿਬ ਇਹਨੂੰ YouTube ਤੇ ਦਿਖਾ ਲੈ ਇਹਨੂੰ।
ਮੇਰੀ ਗੱਲ ਸੁਣੋ, ਤੁਸੀਂ ਮੇਰੀ ਇਹ ਚੀਜ਼ ਨਹੀਂ ਸੁਣੀ ਗੀ ਕਿ ਕੋਈ ਮਸਤੀ ਮਜ਼ਾਕ 'ਚ ਵੀ ਕਰ ਸਕਦਾ ਨਾ।
ਤੂੰ ਸਾਨੂੰ ਅੱਜ ਤੋਂ ਬਾਅਦ ਜੇ ਸਾਨੂੰ ਨਾ ਵੀਰ ਕਿਹਾ, ਤੈਨੂੰ ਮੈਂ ਦੱਸਤਾ, ਵੀਰ ਨਹੀਂ ਕਹਿਣਾ ਸਾਨੂੰ। ਉਹ ਸਾਹਿਬ
ਯਾਰ, ਮੈਂ ਵੈਸੇ ਹੀ ਮਜ਼ਾਕ ਕਰਤਾ, ਮੇਰੇ ਤੋਂ ਗਲਤੀ ਹੋ ਗਈ, ਮੈਂ ਮੰਨਦੀ ਮੇਰੇ ਤੋਂ ਬਹੁਤ ਮੈਨੂੰ ਨਹੀਂ ਇਹ ਚੀਜ਼ ਮੈਨੂੰ ਨਹੀਂ ਇੰਨਾ
ਅਸੀਂ ਕਿਸੇ ਦੇ ਯਾਰ ਨਹੀਂ, ਨਾ ਸਾਨੂੰ ਤੂੰ ਯਾਰ ਕਹਿਣਾ। ਅਸੀਂ ਟੰਗਣੀ ਆ, ਟੰਗਣੀ ਆ ਅਸੀਂ ਟੰਗਣੀ ਆ।
ਮੈਂ ਨਾਲੇ ਨਾ ਮੈਂ ਤੁਹਾਨੂੰ ਲਾਈਵ ਤੇ ਤੁਹਾਨੂੰ ਸਮਝਾਉਣ ਗਿਆ ਸੀ, ਤੁਸੀਂ ਮੈਨੂੰ ਵੀ ਲਾਈਵ ਤੋਂ ਰਿਮੂਵ ਕਰਤਾ।
ਇੱਕ ਮਿੰਟ ਔਜਲੇ, ਔਜਲੇ, ਮੈਨੂੰ ਗੱਲ ਕਰ। ਤੁਸੀਂ ਦੂਜੀਆਂ ਕੁੜੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਹਨਾ? ਆਪ ਤੁਸੀਂ ਇਦਾਂ ਦੇ ਕੰਮ ਕਰਦੇ, ਦੂਜਿਆਂ ਨੂੰ ਕੀ?
ਯਾਰ, ਮੈਂ ਨਾ ਮੈਂ ਹਰ ਰੋਜ਼ ਗੁਰਦੁਆਰੇ ਜਾਂਦੀ, ਮੈਂ ਪਾਠ ਮਸਤੀ
ਪਹਿਲੀ ਗੱਲ ਸੁਣ, ਇੱਕ ਮਿੰਟ ਗੱਲ ਸੁਣ, ਇੱਕ ਮਿੰਟ ਗੱਲ ਸੁਣ, ਗੱਲ ਸੁਣ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਗੱਲ ਸੁਣ ਬੰਦਿਆਂ ਵਾਂਗੂ। ਤੇਰੀ ਫੋਟੋ ਜਾਣੀ ਇੰਡੀਆ ਦੇ ਵਿੱਚ, ਇਹ ਚੜ੍ਹਨੀ ਇੰਸਟਾਗ੍ਰਾਮ ਤੇ। ਜਿਹੜਾ ਸਾਲਾ ਮੇਰਾ ਲਿਆਉਣਾ, ਮੈਂ ਬੁੱਲ ਹੰਟਰ ਚ ਰਹਿੰਦਾ ਬੈਂਟਿਕ ਪਾਰਕ ਤੇ। ਮੇਰੇ ਕੋਲ 32 32 ਦੀਆਂ 32 ਆ ਇੱਥੇ। ਮੈਂ ਚੱਕੂੰਗਾ ਤੇਰਾ ਸੁੱਲਾ ਵੀ ਵੱਢੂ। ਮੈਂ ਉਹਨੂੰ ਕਹਾ ਭੈਣ ਚੋਦਾ ਆ ਜਾਏ ਹੁਣ, ਮੈਂ ਰੈਡੀ ਹੋ ਕੇ ਬੈਠਾ ਇੱਥੇ, ਮੈਂ ਰੈਡੀ ਹੁੰਦਾ, ਮੇਰੇ ਪਿੱਛੇ gang ਬੜੀ
ਮੈਨੂੰ ਨਹੀਂ ਸੀ ਪਤਾ ਕਿ ਇੱਕ ਮੇਰੀ ਗੱਲ ਮਸਤੀ ਮਜ਼ਾਕ ਦੀ ਇੱਕ
ਮੈਂ ਕਿਹਾ ਤੇਰੀ ਮੈਂ ਮਸਤੀ ਮਜ਼ਾਕ ਹੁਣ ਕਰਦਾ ਤੇਰੀ ਮੈਂ ਤੈਨੂੰ ਮੈਂ ਕਿਹਾ ਤੈਨੂੰ ਮੈਂ ਤੂੰ ਮਰੂੰਗੀ ਜਿੰਨਾ ਚਿਰ ਨਾ, ਜਿੰਨਾ ਚਿਰ। ਇੱਕ ਮਿੰਟ ਓਏ, ਬੋਲੇ ਨਾ ਕੋਈ ਵੀ, ਇੱਕ ਮਿੰਟ। ਆ ਤੁਹਾਡੇ ਲਈ ਬਣਾਇਆ ਚੜ੍ਹਨਾ ਇਹ। ਸਾਂਝ ਵੀਰੇ ਵਿੱਚ ਨਾ ਬੋਲੇ ਪਲੀਜ਼, ਮੈਨੂੰ ਗੁੱਸਾ ਬਹੁਤ ਹੈ ਜਨਾਨੀ ਤੇ ਆ ਨਾ।
ਠੀਕ ਆ ਵੀਰ ਜੀ।
ਯਾਰ, ਮੈਂ ਵੀ ਗੁਰਦੁਆਰੇ ਜਾਂਦੀ ਆ, ਮੈਂ ਵੀ ਪਾਠ ਹਰ ਰੋਜ਼ ਕਰਦੀ ਆ।
ਮੈਂ ਕਿਹਾ ਤੈਨੂੰ ਮਾਰਨਾ ਆ, ਜਿੱਦਣ ਤੂੰ ਮਰ ਗਈ ਤੇਰੀ ਉਦਣ ਫੋਟੋ ਲਾਊਗੀ। ਤੂੰ ਮਰ ਪਹਿਲਾਂ, ਪਹਿਲਾਂ ਮਰ ਜਾ, ਫੇਰ ਅਸੀਂ ਫੋਟੋ ਲਾਉਣੀ, ਮੈਂ ਨਹੀਂ ਲਾਉਣੀ।
ਹਾਏ, ਉਹਨੂੰ ਮੈਂ ਕਿਹਾ ਵੇਖੀ, ਮੈਂ ਉਹ ਨਾ ਮੇਰਾ ਇੱਥੇ ਕੋਈ ਵੀ ਨਹੀਂ, ਮੇਰੀ ਉਹਨੇ ਬੜੀ ਹੈਲਪ ਕੀਤੀ ਸੀ, ਮੈਂ ਇਕੱਲੀ ਆ ਇੱਥੇ।
ਦੇਖੋ ਕੁੱਤੀ ਇੰਨੀ ਕੁੱਤੀ ਜਨਾਨੀ ਸਾਂਝ ਵੀਰੇ ਇਹ।
ਮੈਂ ਉਹਨੂੰ ਫੋਨ ਕੀਤਾ, ਮੇਰੇ ਨਾਲ ਟੈਸਕੋ ਕੰਮ ਕਰਦਾ, ਮੈਂ ਵੀ ਟੈਸਕੋ ਕੰਮ
ਮੇਰਾ ਵਾਹਿਗੁਰੂ।
ਹੈਲਪ ਨਹੀਂ, ਹੈਲਪ ਨਹੀਂ ਉਹਨੇ ਮੇਰੀ ਗੱਲ ਸੁਣੋ, ਤੁਹਾਡੀ ਕਿਸੇ ਮੁੱਲੇ ਨੇ ਹੈਲਪ ਇਸ ਕਰਕੇ ਕਰਦਾ ਵਾ, ਤੁਹਾਨੂੰ ਉਹਨਾਂ ਨੇ ਫਸਾਉਣਾ ਵਾ, ਫਿਰ ਤੁਸੀਂ ਬਾਅਦ ਚ ਰੋਣਾ ਵਾ।
ਕਰਦੀ ਆ। ਮੇਰੇ ਨਾਲ just ਇੱਕ ਕੰਮ ਕਰਦਾ।
ਫੇਰ
ਮੇਰੀ ਗੱਲ ਸੁਣੋ, ਐਡੀਆਂ ਵੀ ਨਹੀਂ ਅਸੀਂ ਹੈਗੀਆਂ, ਮੇਰੀ ਗੱਲ ਸੁਣੋ, ਐਡੀਆਂ ਵੀ ਨਹੀਂ ਹੈਗੀਆਂ ਕਿ ਅਸੀਂ ਏਦਾਂ
ਉਹ ਔਜਲੇ, ਤੇਰਾ ਦਿਮਾਗ ਸਹੀ ਆ? ਉਹ ਔਜਲੇ, ਔਜਲੇ।
ਤੁਸੀਂ ਚੱਲ ਜੇ ਏਦਾਂ ਦੀਆਂ ਨਹੀਂ ਹੈਗੀਆਂ, ਫੋਨ ਨੰਬਰ ਕਿੱਦਾਂ ਚੱਲ ਗਏ, ਕਿੱਦਾਂ ਕਾਲ ਕਿੱਦਾਂ ਕਰਤੀ ਫਿਰ ਉਹਨਾਂ ਨੂੰ?
ਦਾ ਕੁਝ ਕਰਾਂਗੀਆਂ। ਮੇਰਾ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੇ ਹੱਥ ਜੋੜ ਕੇ ਬੇਨਤੀ, ਮੇਰੇ ਮਦਰ ਨਹੀਂ ਹੈਗੇ ਕਿ ਮੇਰੇ ਪਾਪਾ ਦੀ ਬਾਈਪਾਸ ਹਾਰਟ ਸਰਜਰੀ ਇਸ ਟਾਈਮ ਹਸਪੀਟਲ ਤੇ। ਮਿੰਨਤ ਵਾਲੀ ਗੱਲ, ਮੈਂ ਅੱਗੇ ਤੋਂ ਇਹੋ ਜਿਹਾ ਬੋਲਦੀ ਵੀ ਨਹੀਂ।
ਅਸੀਂ ਚਾੜਨੀ ਆ, ਅਸੀਂ ਤਾਂ ਚਾੜਨੀ ਆ, ਅਸੀਂ ਚਾੜਨੀ ਆ, ਜੋ ਮਰਜ਼ੀ ਕਰ ਲਾ।
ਜੇ ਮਦਰ ਨਹੀਂ ਹੈਗੇ, ਜੇ ਤੁਹਾਡੇ ਮਦਰ ਨਹੀਂ ਹੈਗੇ, ਜੇ ਤੁਹਾਡਾ ਕੋਈ ਹਸਪੀਟਲ, ਇੱਕ ਮਿੰਟ, ਜੇ ਜੇ ਮਦਰ ਨਹੀਂ ਹੈਗੇ ਤਾਂ ਉਹਨਾਂ ਦੀ ਲਾਜ ਰੱਖ ਲਓ ਨਾ।
ਨਹੀਂ ਚਾੜਨੀ ਵੀਰੇ, ਨਹੀਂ ਔਜਲਿਆ, ਅਸੀਂ ਚੜ੍ਹਨੀ ਆ ਬਾਈ। ਇਹਨੂੰ ਤਾਂ ਪੁਲਿਸ ਨੂੰ ਦੱਸ, ਇੰਡੀਆ 'ਚ ਦੱਸ, ਇਹ ਚੜ੍ਹਨੀ ਆ।
ਉਹਨਾਂ ਦੀ ਲਾਜ ਰੱਖ ਲਓ।
ਮੈਂ ਰੱਖਦੀ ਹਾਂ, ਮੈਂ ਮੰਨਦੀ ਪਈ ਹਾਂ ਮੇਰੇ ਤੋਂ
ਪਿਓ ਦੀ ਪੱਗ
ਨਹੀਂ ਅਸੀਂ ਨਹੀਂ ਸਾਂਝ ਵੀਰੇ, ਸਾਂਝ ਵੀਰੇ, ਤੁਸੀਂ ਮੇਰੇ ਤੋਂ ਵੱਡੇ ਆ ਹਨਾ।
ਗਲਤੀ ਹੋ ਗਈ। ਅੱਗੇ ਤੋਂ ਬਾਅਦ ਨਾ, ਅੱਗੇ ਤੋਂ ਬਾਅਦ ਏਦਾਂ ਦੀ ਕਦੀ ਚੀਜ਼ ਨਹੀਂ ਆਊਗੀ ਸਾਹਮਣੇ ਕਿ
ਸਾਂਝ ਵੀਰੇ,
ਹਾਂਜੀ
ਮੈਂ ਕੁਛ ਐਵੇਂ ਦਾ ਬੋਲੀ ਆ।
ਸਾਂਝ ਵੀਰੇ, ਤੁਸੀਂ ਮੇਰੇ ਤੋਂ ਬਹੁਤ ਵੱਡੇ ਸਾਂਝ ਵੀਰੇ, ਅਸੀਂ ਨਹੀਂ ਫੋਟੋ ਲਾਉਣੀ ਕਿ ਜਿਹਨੂੰ ਮਰਜ਼ੀ ਲੈ ਕੇ ਆ ਜਾ, ਪੁਲਿਸ ਲਿਆ, ਮੈਂ ਨਹੀਂ ਲਾਉਣੀ, ਮੈਂ ਜੇਲ੍ਹ ਕੱਟਣ ਨੂੰ ਤਿਆਰ ਹਾਂ। ਮੇਰੇ ਤੋਂ ਦੋ ਚਿੱਠੀਆਂ ਅੱਗੇ ਪਈਆਂ, ਮੈਂ ਬਹੁਤ ਬੰਦਾ, ਮੈਂ ਖਾੜਕੂ ਬੰਦਾ, ਤੈਨੂੰ ਪਤਾ ਨਹੀਂ ਉਹਨੂੰ ਸੁਣਨੇ ਨੂੰ
ਪਲੀਜ਼
ਹਾਂਜੀ।
ਆ ਜਾ।
ਏਦਾਂ ਨਾ ਕਰੋ। ਮੇਰੀ ਗੱਲ ਸੁਣੋ, ਮੇਰੇ ਤੋਂ ਮੈਨੂੰ ਗਲਤ ਬੋਲਿਆ ਗਿਆ, ਮੈਂ ਮੰਨਦੀ ਹਾਂ, ਮੈਂ ਮਾਫੀ ਵੀ ਮੰਗ।